ਪੰਜਾਬ ਦੇ ਉਹ ਪੰਜ ਆਗੂ ਜੋ ਜੇਲ੍ਹ ਵਿੱਚੋਂ ਚੋਣ ਲੜੇ ਤੇ ਜਿੱਤੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਅਤੇ ਖਾਲਸਤਾਨ ਹਮਾਇਤ ਅਮਰਤਪਾਲ ਸਿੰਘ ਪੰਜਾਬ ਦੇ ਖਡੂਰ ਸਾਹਿਬ ਸੀਟੋਂ ਲੋਕ ਸਭਾ ਚੋਣਾਂ ਲਈ ਆਜ਼ਾਦ ਉਮੀਦਵਾਰ ਦੇ ਤੌਰ ਤੇ ਨਿਤਰੇ ਹਨ ਅਮਰਤਪਾਲ ਨੈਸ਼ਨਲ ਸਕਿਉਰਿਟੀ ਐਕਟ ਐਨ ਐਸ ਏ ਤਹਿਤ ਆਪਣੇ ਨੌ ਹੋਰ ਸਾਥੀਆਂ ਨਾਲ ਅਸਾਮ ਦੀ ਡਬਲੂਗਰ ਜੇਲ੍ਹ ਵਿੱਚ ਬੰਦ ਹਨ ਅਮਰਤਪਾਲ ਸਿੰਘ ਵੱਲੋਂ ਚੋਣ ਲੜਨ ਦੇ ਐਲਾਨ ਨਾਲ ਦੋ ਤਰ੍ਹਾਂ ਦੀ ਚੱਟਾ ਛਿੜ ਗਈ ਹੈ ਪਹਿਲੀ ਇਹ ਕਿ ਕੋਈ ਜੇਲ੍ਹ ਵਿੱਚੋਂ ਚੋਣ ਲੜ ਸਕਦਾ ਹੈ ਦੂਜਾ ਇਸ ਤੋਂ ਪਹਿਲਾਂ ਕੌਣ ਕੌਣ ਜੇਲ੍ਹ ਵਿੱਚੋਂ ਚੋਣ ਲੜਿਆ ਹੈ ਇਸ ਰਿਪੋਰਟ ਵਿੱਚ ਅਸੀਂ ਦੋਵੇਂ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਕੀ ਜੇਲ੍ਹ ਵਿੱਚੋਂ ਚੋਣ ਲੜੀ ਜਾ ਸਕਦੀ ਹੈ ਐਡਵੋਕੇਟ ਰੰਜੇਤ ਸੈਣੀ ਨੇ BBC ਪੰਜਾਬੀ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਰਿਪਰਿਜ਼ੈਂਟੇਸ਼ਨ ਆਫ ਦੀ ਪੀਪਲ ਐਕਟ 1957 ਦਾ ਸੈਕਸ਼ਨ 8 ਅਦਾਲਤ ਤੋਂ ਸਜ਼ਾ یافتਾਰ ਲੋਕ ਨੁਮਾਇੰਦਿਆਂ ਜਿਵੇਂ ਵਿਧਾਇਕ ਤੇ ਸੰਸਦ ਮੈਂਬਰਾਂ ਦੀ ਡਿਸਕਵਾਲਿਫਿਕੇਸ਼ਨ ਦੇ ਨਿਯਮ ਤੈਅ ਕਰਦਾ ਹੈ ਉਹ ਦੱਸਦੇ ਹਨ ਕਿ ਇੱਕ ਤੱਥ ਤੋਂ ਸਪਸ਼ਟ ਹੈ ਕਿ ਕੋਈ ਵੀ ਵਿਅਕਤੀ ਜਦੋਂ ਤੱਕ ਅਦਾਲਤ ਵੱਲੋਂ ਮੋਲਜ਼ਮ ਨਹੀਂ ਠਹਿਰਾਇਆ ਜਾਂਦਾ ਉਹ ਕੋਈ ਵੀ ਚੋਣ ਲੜਨ ਦੇ ਯੋਗ ਹੁੰਦਾ ਹੈ ਸੈਕਸ਼ਨ 8 ਵਿੱਚ ਲਿਖਿਆ ਗਿਆ ਹੈ ਕੋਈ ਵੀ ਅਪਰਾਧ ਲਈ ਦੋਸ਼ੀ ਠਹਿਰਾਇਆ ਗਿਆ ਵਿਅਕਤੀ ਅਤੇ ਉਪ ਧਾਰਾ 1 ਜਾਂ ਉਪ ਧਾਰਾ 2 ਦੇ ਵਿੱਚ ਦਰਸਾਏ ਗਏ ਕਿਸੇ ਵੀ ਅਪਰਾਧ ਤੋਂ ਇਲਾਵਾ ਘੱਟੋ ਘੱਟ 2 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੋਵੇ ਤਾਂ ਉਹ ਵਿਅਕਤੀ ਸਜ਼ਾ ਸੁਣਾਏ ਜਾਣ ਦੇ ਦੇਣ ਤੋਂ ਹੀ ਅਯੋਗ ਹੋ ਜਾਂਦਾ ਹੈ ਸਜ਼ਾ ਪੂਰੀ ਹੋਣ ਤੋਂ 6 ਸਾਲ ਬਾਅਦ ਤੱਕ ਵੀ ਉਹ ਚੋਣ ਲੜਨ ਦੇ ਯੋਗ ਨਹੀਂ ਹੁੰਦਾ ਰੰਜੇ ਸੈਣੀ ਮੁਤਾਬਕ ਮੌਜੂਦਾ ਕਾਨੂੰਨ ਦੇ ਅਨੁਸਾਰ ਜੇਕਰ ਕਿਸੇ ਵਿਅਕਤੀ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ ਅਤੇ ਘੱਟੋ ਘੱਟ 2 ਸਾਲ ਦੀ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ ਤਾਂ ਸਜ਼ਾ ਸੁਣਾਏ ਜਾਣ ਦੀ ਤਾਰੀਖ ਤੋਂ ਲੈ ਕੇ ਰਿਹਾਈ ਦੀ ਤਾਰੀਖ ਤੱਕ 6 ਸਾਲ ਤੱਕ ਚੋਣ ਲੜਨ ਲਈ ਆਪਨੇ ਆਪ ਹੀ ਅਯੋਗ ਹੋ ਜਾਂਦਾ ਹੈ ਹੌਣ ਪੰਜਾਬ ਦੀ ਜੇਲ੍ਹ ਵਿੱਚੋਂ ਚੋਣ ਲੜ ਚੁੱਕੇ ਪੰਜ ਆਗੂਆਂ ਦੀ ਗੱਲ ਕਰਦੇ ਹਾਂ ਸਿਮਰਨਜੀਤ ਸਿੰਘ ਮਾਨ ਪੰਜਾਬ ਦੇ ਸੰਗਰੂਰ ਹਲਕੇ ਤੋਂ ਮੌਜੂਦਾ ਲੋਕ ਸਭਾ ਮੈਂਬਰ ਹਨ ਭਾਰਤੀ ਸੰਸਦ ਦੇ ਵਿੱਚ ਉਹ ਵਾਹਿਦ ਇੱਕੋ ਇੱਕ ਅਜਿਹੇ ਮੈਂਬਰ ਹਨ ਜੋ ਭਾਰਤ ਤੋਂ ਅਲੱਗ ਖੁਦਮੁਖਤਿਆਰ ਮੁਲਕ ਖਾਲਿਸਤਾਨ ਦੀ ਮੰਗ ਨੂੰ ਪਿਓਣ ਮੁੱਦਾ ਬਣਾ ਕੇ ਚੋਣ ਲੜਦੇ ਹਨ ਇਸ ਵੇਲੇ ਉਹ ਤੀਜੀ ਵਾਰ ਸੰਸਦ ਮੈਂਬਰ ਹਨ 2022 ਦੀ ਸੰਗਰੂਰ ਜਿਮਣੀ ਚੋਣ ਦੌਰਾਨ ਉਹਨਾਂ ਫਰਵਰੀ 2022 ਵਿਧਾਨ ਸਭਾ ਚੋਣਾਂ ਦੌਰਾਨ 117 ਵਿੱਚੋਂ 92 ਸੀਟਾਂ ਜਿੱਤਣ ਵਾਲੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹਰਾਇਆ ਸੀ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਹਨ ਅਤੇ ਉਹ ਆਪਣੀ ਪਾਰਟੀ ਵੱਲੋਂ ਹੀ ਇੱਕ ਵਾਰ ਫਿਰ ਚੋਣ ਮੈਦਾਨ ਵਿੱਚ ਹਨ ਸਿਮਰਨਜੀਤ ਸਿੰਘ ਮਾਨ ਸਾਬਕਾ ਆਈਪੀਐਸ ਅਧਿਕਾਰੀ ਹਨ 1984 ਵਿੱਚ ਜਦੋਂ ਤਤਕਾਲੀਨ ਇੰਦਰਾ ਗਾਂਧੀ ਸਰਕਾਰ ਨੇ ਸਿੱਖਾਂ ਦੇ ਮੁਕੱਦਸ ਸਮਝੇ ਜਾਂਦੇ ਸਥਾਨ ਅਕਾਲ ਤਖਤ ਉਤੇ ਫੌਜੀ ਕਾਰਵਾਈ ਕੀਤੀ ਤਾਂ ਰੋਸ਼ ਵਜੋਂ ਮਾਨ ਨੇ ਨੌਕਰੀ ਤਸਤੀਫਾ ਦੇ ਦਿੱਤਾ ਉਹ ਉਸ ਵੇਲੇ ਫਰੀਦਕੋਟ ਦੇ ਐਸਐਸਪੀ ਹੁੰਦੇ ਸਨ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਉਹ 1984 ਤੋਂ 1999 ਤੱਕ ਜੇਲ੍ਹ ਵਿੱਚ ਰਹੇ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਨ 1999 ਦੀਆਂ ਆਮ ਚੋਣਾਂ ਦੌਰਾਨ ਸਿਮਰਨਜੀਤ ਸਿੰਘ ਮਾਨ ਨੇ ਜੇਲ੍ਹ ਵਿੱਚੋਂ ਤਰਨਤਾਰਨ ਹਲਕੇ ਤੋਂ ਚੋਣ ਲੜੀ ਅਤੇ 4.5 ਲੱਖ ਵੋਟਾਂ ਦੇ ਫਰਕ ਨਾਲ ਜਿੱਤੇ 1999 ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੇ ਲੁਧਿਆਣਾ, ਰੋਪੜ, ਫਰੀਦਕੋੜ, ਫਿਰੋਜ਼ਪੁਰ, ਤਰਨਤਾਰਨ, ਸੰਗਰੂਰ ਤੇ ਬਠਿੰਡਾ ਹਨੇ 7 ਸੀਟਾਂ ਉਤੇ ਕਬਜ਼ਾ ਕੀਤਾ ਸੀ। ਸਿਮਰਨਜੀਤ ਸਿੰਘ ਮਾਨ 1999 ਵਿੱਚ ਤਰਨਤਾਰਨ ਅਤੇ 1999 ਦੀਆਂ ਲੋਕ ਸਭਾ ਚੋਣਾਂ ਦੌਰਾਨ ਸੰਗਰੂਰ ਤੋਂ ਜਿੱਤੇ ਸਨ। ਇਸ ਤੋਂ ਬਾਅਦ ਮਾਨ ਨੇ ਲੰਬਾ ਸਮਾਂ ਸਿਆਸੀ ਸੋਕਾ ਦੇਖਿਆ ਅਤੇ 2022 ਵਿੱਚ ਮੁੜ ਲੋਕ ਸਭਾ ਵਿੱਚ ਪਹੁੰਚ ਗਏ। ਅਤੇਂਦਰਪਾਲ ਸਿੰਘ 1999 ਦੀਆਂ ਚੋਣਾਂ ਦੌਰਾਨ ਇਕੱਲੇ ਸਿਮਰਨਜੀਤ ਸਿੰਘ ਮਾਨ ਹੀ ਜੇਲ੍ਹ ਵਿੱਚੋਂ ਚੋਣ ਨਹੀਂ ਜਿੱਤੇ ਸਗੋਂ ਉਨ੍ਹਾਂ ਦੀ ਪਾਰਟੀ ਦੇ ਇੱਕ ਹੋਰ ਉਮੀਦਵਾਰ ਅਤੇਂਦਰਪਾਲ ਸਿੰਘ ਵੀ ਜੇਲ੍ਹ ਵਿੱਚ ਹੋਣ ਦੇ ਬਾਵਜੂਦ ਚੋਣਾਂ ਜਿੱਤੇ ਗਏ ਸਨ। ਉਹਨਾਂ ਪਟਿਆਲਾ ਲੋਕ ਸਭਾ ਹਲਕੇ ਤੋਂ ਚੋਣ ਜਿੱਤੀ ਸੀ। ਅਤੇਂਦਰਪਾਲ ਸਿੰਘ 1999 ਤੋਂ ਲੈ ਕੇ 1991 ਤੱਕ ਲੋਕ ਸਭਾ ਮੈਂਬਰ ਰਹੇ। ਔਰ ਉਸ ਤੋਂ ਬਾਅਦ ਉਹਨਾਂ ਆਪਣਾ ਅਕਾਲੀ ਦਲ ਬਣਾ ਲਿਆ। ਇਸ ਅਕਾਲੀ ਦਲ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਖਾਲਸਤਾਨੀ ਸੀ। ਟਾਈਮਸ ਆਫ ਇੰਡੀਆ ਵਿੱਚ ਪ੍ਰਕਾਸ਼ਿਤ ਇੱਕ ਰਿਪੋਰਟ ਮੁਤਾਬਕ 27 ਫਰਵਰੀ 2011 ਨੂੰ ਉਹਨਾਂ ਖਿਲਾਫ ਦੇਸ਼ ਧ్రోਹ ਅਤੇ ਸਰਕਾਰ ਖਿਲਾਫ ਜੰਗ ਛੇੜਨ ਦਾ ਕੇਸ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ ਸੀ ਦਰ ਅਸਲ ਰਤਿੰਦਰ ਪਾਲ ਸਿੰਘ ਅਤੇ ਉਹਨਾਂ ਦੇ ਕੁਝ ਹੋਰ ਸਾਥੀਆਂ ਦੀ ਫੋਟੋ ਵਾਲੇ ਬੈਨਰ ਜਲੰਧਰ ਸ਼ਹਿਰ ਵਿੱਚ ਲਗਾਏ ਗਏ ਸਨ ਜਿੰਨਾ ਉਤੇ ਲਿਖਿਆ ਗਿਆ ਸੀ ਤੁਸੀਂ ਮੈਨੂੰ ਵੋਟ ਦਿਓ ਮੈਂ ਤੁਹਾਨੂੰ ਖਾਲਿਸਤਾਨ ਦੇਵਾਂਗਾ ਭਾਵੇਂ ਕਿ ਬਾਅਦ ਵਿੱਚ ਉਹ ਕੇਸ ਵਿੱਚੋਂ ਬਰੀ ਹੋ ਗਏ ਪਰ ਉਹਨਾਂ ਸਰਗਰਮਚੋਣ ਸਿਆਸਤ ਤੋਂ ਕਿਨਾਰਾ ਕਰ ਲਿਆ ਇਸ ਵੇਲੇ ਉਹ ਸਿੱਖ ਕਾਰਕੁਨ ਦੇ ਤੌਰ ਉਤੇ ਪੰਥਕ ਮੁੱਦਿਆਂ ਉਤੇ ਬੁਲੌਗ ਕਰ ਵੱਜ ਸਰਗਰਮ ਹਨ ਕਾਮਰੇਡ ਵਧਾਵਾ ਰਾਮ ਕਾਮਰੇਡ ਵਧਾਵਾ ਰਾਮ ਭਾਰਤ ਦੇ ਆਜ਼ਾਦੀ ਸਰਗਰਮੀਆਂ ਅਤੇ ਮੁਜਾਹਰਾ ਲਹਿਰ ਦੇ ਸਰਗੜ ਆਗੂ ਸਨ ਉਹ ਲੈnde ਪੰਜਾਬ ਦੇ ਇਲਾਕੇ ਵਿੱਚ ਬਾਬਾ ਜਵਾਲਾ ਸਿੰਘ ਦੀ ਗਵਾਈ ਵਿੱਚ ਲੜੇ ਕਿਸਾਨ ਸੰਘਰਸ਼ਾਂ ਨਾਲ ਜਦ ਤੱਕ ਕੋਹਲਾਂ ਵਿੱਚ ਉੱਦੇ ਸਨ ਉਹਨਾਂ ਪਟਵਾਰੀ ਦੀ ਨੌਕਰੀ ਛੱਡ ਕੇ ਜਦ ਤੱਕ ਸੰਘਰਸ਼ ਦਾ ਰਾਹ ਫੜਿਆ ਸੀ ਢਾਲੀਵਾਲ ਦੱਸਦੇ ਹਨ ਵਧਾਵਾ ਰਾਮ 1947 ਤੋਂ ਲੈ ਕੇ 1947 ਤੱਕ ਭਾਰਤੀ ਆਜ਼ਾਦੀ ਦੀ ਲੜਾਈ ਦੌਰਾਨ ਕਈ ਵਾਰ ਜੇਲ੍ਹ ਗਏ ਅਤੇ ਉਹਨਾਂ ਦੇ ਸਿਰ ਉੱਤੇ 1 ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ ਸੀ। ਢਾਲੀਵਾਲ ਅੱਗੇ ਦੱਸਦੇ ਹਨ ਜਿਸ ਵੇਲੇ 1952 ਦੀਆਂ ਚੋਣਾਂ ਹੋਈਆਂ ਉਹ ਉਦੋਂ ਜੇਲ੍ਹ ਵਿੱਚ ਸਨ। ਉਹਨਾਂ ਨੇ ਜੇਲ੍ਹ ਵਿੱਚੋਂ ਹੀ ਫਾਜ਼ਿਲਕਾ ਹਲਕੇ ਤੋਂ ਇਹ ਚੋਣ ਲੜੀ ਅਤੇ ਜਿੱਤੀ। ਉਹਨਾਂ ਇਹ ਚੋਣਾਂ ਖੱਬੇ ਪੱਖੀ ਵਿਚਾਰਧਾਰਾ ਵਾਲੀ ਪਾਰਟੀ ਦੀ ਤਰਫੋਂ ਲੜੀਆਂ ਸਨ। ਕਾਮਰੇਡ ਜਗੀਰ ਸਿੰਘ ਜੋਗਾ ਸੀਨੀਅਰ ਪੱਤਰਕਾਰ ਬਲਜੀਤ ਬੱਲੀ ਬਟਿੰਡਾ ਮਾਨਸਾ ਵਿੱਚ ਖੋਦ ਪੱਤਰਕਾਰ ਹੀ ਕਰਦੇ ਰਹੇ ਹਨ ਉਹ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਦੇ ਸਿਆਸੀ ਸਮਾਜਿਕ ਮੁੱਦਿਆਂ ਨੂੰ ਕਵਰ ਕਰਦੇ ਆ ਰਹੇ ਹਨ ਸੁਖਿੰਦਰ ਧਾਲੀਵਾਲ ਦੱਸਦੇ ਹਨ ਜਗੀਰ ਸਿੰਘ ਜੋਗਾ ਪ੍ਰਜਾ ਮੰਡਲ ਦੇ ਇੱਕ ਜਾਣਤੀ ਹੁੰਦੇ ਸਨ ਬਾਅਦ ਵਿੱਚ ਉਹ ਸੀਪੀਆਈ ਵਿੱਚ ਸ਼ਾਮਲ ਹੋਏ ਤਾਂ ਪੈਸਾ ਪੈਸਾ ਪ੍ਰਜਾ ਮੰਡਲ ਦੇ ਆਗੂਆਂ ਨੂੰ ਸੌਂਪ ਗਏ ਜਗੀਰ ਸਿੰਘ ਜੋਗਾ 1947 ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ ਪਰ ਉਹ ਸਾਥੀਆਂ ਨਾਲ 사ਨੇ ਜੇਲ੍ਹ ਵਿੱਚੋਂ ਸਰੰਗ ਪੁੱਟ ਕੇ ਫਰਾਰ ਹੋ ਗਏ ਪਰ ਛੇਤੀ ਹੀ ਉਹਨਾਂ ਨੂੰ ਮੁੜ ਗ੍ਰਿਫਤਾਰ ਕਰ ਲਿਆ ਗਿਆ ਇਸ ਦੌਰਾਨ 1953 ਦੀਆਂ ਆਮ ਚੋਣਾਂ ਦਾ ਐਲਾਨ ਹੋ ਗਿਆ। ਲਾਲ ਪਾਰਟੀ ਨੇ ਜਗੀਰ ਸਿੰਘ ਜੋਗਾ ਨੂੰ ਜੇਲ੍ਹ ਵਿੱਚੋਂ ਹੀ ਮਾਨਸਾ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਬਣਾ ਦਿੱਤਾ। ਉਹ ਆਪਣੇ ਹਲਕੇ ਵਿੱਚ ਪ੍ਰਚਾਰ ਲਈ ਇੱਕ ਵਾਰ ਵੀ ਨਹੀਂ ਗਏ ਪਰ ਲੋਕਾਂ ਨੇ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਦਿੱਤਾ। ਧਰਮ ਸਿੰਘ ਫਕਰ ਬਲਜੀਤ ਸਿੰਘ ਬਲੀ ਦੱਸਦੇ ਹਨ ਧਰਮ ਸਿੰਘ ਫਕਰ ਦਾ ਪਿਸ਼ੁਕ ਮਾਨਸਾ ਦੇ ਦੱਲੇਵਾਲਾ ਨਾਲ ਸੀ। ਉਹਨਾਂ ਨੇ ਪਰਿਵਾਰ ਵਿੱਚ ਆਰਥਿਕ ਗਰੀਬੀ ਸੀ। ਇਸੇ ਲਈ ਕਰੀਬ 13-14 ਸਾਲ ਦੀ ਉਮਰ ਵਿੱਚ ਉਹ ਰੋਜੀ ਰੋਟੀ ਲਈ ਆਪਣੇ ਮਾਮਾ ਕੋਲ ਇਰਾਕ ਚਲੇ ਗਏ। ਪਰ ਜਦੋਂ 1919 ਵਿੱਚ ਜਲੀਆਂ ਵਾਲੇ ਬਾਗ ਦਾ ਸਾਕਾ ਹੋਇਆ ਤਾਂ ਉਹ ਸਭ ਕੁਝ ਛਾੜੇ ਛੁਡਾ ਕੇ ਪੰਜਾਬ ਵਾਪਸ ਆ ਗਏ ਇੱਥੇ ਉਹਨਾਂ ਗੁਰਦੁਆਰਾ ਸੁਧਾਰ ਲਹਿਰ ਦੀਆਂ ਸਰਗਰਮੀਆਂ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ ਤੇ ਨਾਲ ਹੀ ਅਕਾਲੀ ਦਲ ਤੇ ਫਿਰ ਪ੍ਰਜਾ ਮੰਡਲ ਲਹਿਰ ਵਿੱਚ ਉੱਦ ਪਏ ਧਰਮ ਸਿੰਘ ਹੋਰਾਂ ਨੇ ਪੰਜਾਬ ਕਿਸਾਨ ਸਭਾ ਦੇ ਸੰਘਰਸ਼ਾਂ ਵਿੱਚ ਵੀ ਡਰਦਾ ਨਾਲ ਹਿੱਸਾ ਲਿਆ ਉਹ ਕਈ ਵਾਰ ਜੇਲ੍ਹ ਗਏ 1954 ਦੀਆਂ ਚੋਣਾਂ ਦੌਰਾਨ ਉਹ ਜੇਲ੍ਹ ਵਿੱਚ ਸਨ ਔਰ ਸੀਪੀਆਈ ਨੇ ਕਾਮਰੇਡ ਧਰਮ ਸਿੰਘ ਫੱਕਰ ਨੂੰ ਬੋਲਾ ਡਾਹੜਾ ਹਲਕੇ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਅਤੇ ਉਹ ਚੋਣਾ ਜਿੱਤ ਕੇ ਵਿਧਾਇਕ ਬਣੇ 25 ਨਵੰਬਰ 1973 ਨੂੰ ਉਹਨਾਂ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਹੁਣ ਤੁਹਾਨੂੰ ਦੱਸਦੇ ਹਾਂ ਜ਼ਿਲ੍ਹਾ ਵਿੱਚੋਂ ਕਿਵੇਂ ਜਿੱਤ ਜਾਂਦੇ ਸਨ ਆਗੂ। ਬਲਜੀਤ ਸਿੰਘ ਬੱਲੀ ਕਹਿੰਦੇ ਹਨ ਜੇਕਰ ਤੁਸੀਂ ਪੰਜਾਬ ਦੇ ਇਹਨਾਂ 52 ਆਗੂਆਂ ਬਾਰੇ ਦੇਖੋ ਤਾਂ ਇਹ ਸਾਰੇ ਲਹਿਰਾਂ ਵਿੱਚ ਦੇ ਆਗੂ ਸਨ। ਭਾਵੇਂ ਕਿ ਇਹਨਾਂ ਦੀਆਂ ਵਿਚਾਰਧਾਰਾਵਾਂ, ਸਿਧਾਂਤਾਂ ਤੇ ਸਮੇਂ ਵੱਖੋ-ਵੱਖਰੇ ਸਨ। ਬੱਲੀ ਕਹਿੰਦੇ ਹਨ ਜਗੀਰ ਸਿੰਘ ਜੋਗਾ, ਵਧਾਵਾ ਰਾਮ ਅਤੇ ਧਰਮ ਸਿੰਘ ਫੱਕਰ ਦਾ ਕਾਰਜਕਾਲ ਕਰੀਬੋ ਕਰੀਬ ਇੱਕੋ ਹੀ ਸੀ। ਉਹ ਇੰਨੇ ਖੱਬੇ ਪੱਕੀ ਵਿਚਾਰਧਾਰਾਵਾਂ ਦੇ ਧਾਰਨੀ ਸਨ। ਦੇਸ਼ ਦੀ ਆਜ਼ਾਦੀ ਪੰਜਾਬ ਦੀਆਂ ਲਹਿਰਾਂ ਖਾਸ ਕਰਕੇ ਸਾਨੀ ਸੰਘਰਸ਼ ਦੇ ਵੱਡੇ ਨਾ ਸਨ ਉਹ ਲੋਕਾਂ ਦੇ ਦਿਲਾਂ ਉਤੇ ਰਾਜ ਕਰਨ ਵਾਲੇ ਆਗੂ ਸਨ ਇਸ ਲਈ ਜਿਹੇ ਆਗੂਆਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਹ ਜੇਲ੍ਹ ਵਿੱਚ ਹਨ ਜਾਂ ਬਾਹਰ ਹਨ ਬੱਲੀ ਕਹਿੰਦੇ ਹਨ ਕਿ ਸਿਮਰਜੀਤ ਸਿੰਘ ਮਾਨ ਅਤੇ ਤੇਂਦਰਪਾਲ ਵੀ ਖਾਲਿਸਤਾਨੀ ਲਹਿਰ ਨਾਲ ਜੁੜੇ ਹੋਏ ਆਗੂ ਸਨ ਉਦੋਂ 1984 ਦੇ ਆਪਰੇਸ਼ਨ ਬਲੂ ਸਟਾਰ ਅਤੇ ਸਿੱਖ ਵਿਰੋਧੀ ਕਤਲੇਆਮ ਕਾਰਨ ਪੰਜਾਬ ਦਾ ਮਾਹੌਲ ਸਰਕਾਰ ਵਿਰੋਧੀ ਸੀ ਮਾਨ ਤੇ ਤੇਂਦਰਪਾਲ ਦੋਵੇਂ ਸਟੇਟ ਵਿਰੋਧ ਦੇ ਚਿੰਨ੍ਹ ਵੀ ਸਨ ਅਤੇ ਪੀੜਤ ਵੀ ਲੋਕ ਰੋਹ ਵਿੱਚ ਸਨ ਅਤੇ ਬਦਲ ਦੀ ਤਲਾਸ਼ ਵੀ ਇਸੇ ਲਈ ਉਹ ਜੇਲ੍ਹ ਵਿੱਚੋਂ ਹੀ ਜਿੱਤੇ ਗਏ ਇਹਨਾਂ ਪੰਜ ਆਗੂਆਂ ਦੀਆਂ ਪਾਰਟੀਆਂ ਤੇ ਵਿਚਾਰਤਾ ਹੋ ਰਹੇ ਨੇ ਹੁਣ ਪੰਜਾਬ ਦੇ ਸਿਆਸੀ ਖੇਤਰ ਵਿੱਚੋਂ ਕਿਨਾਰੇ ਤੇ ਚਲੇ ਜਾਣ ਦੇ ਕਾਰਨ ਦੱਸਦਿਆਂ ਬੱਲੀ ਕਹਿੰਦੇ ਹਨ ਕਿ ਨਾ ਕਾਮਰੇਡਾਂ ਨੇ ਆਪਣੇ ਆਮ ਨੂੰ ਸਮੇਂ ਮੁਤਾਬਕ ਬਦਲਿਆ ਨਾ ਖਾਲਸਾਨੀਆਂ ਨੇ ਇਹ ਹੀ ਕਾਰਨ ਹੈ ਇਹ ਪੰਜਾਬ ਦੀ ਕਿਉਂ ਸਿਆਸਤ ਵਿੱਚ ਹੁਣ ਹੋਣ ਦੀ ਲੜਾਈ ਲੜ ਰਹੇ ਹਨ ਭਾਵੇਂ ਕੀ ਕਈ ਸੂਬਿਆਂ ਵਿੱਚ ਬਹੁਬਲੀ ਜੇਲ੍ਹ ਵਿੱਚੋਂ ਚੋਣ ਲੜਦੇ ਤੇ ਜਿੱਤਦੇ ਰਹੇ ਹਨ ਪਰ ਇਥੇ ਕੁਝ ਕੁ ਮਿਸਾਲਾਂ ਦੇ ਰਹੇ ਹਾਂ ਜੋ ਨਿਰੋਲ ਆਗੂ ਹੋ ਕੇ ਜੇਲਾਂ ਵਿੱਚੋਂ ਚੋਣ ਲੜੇ ਤੇ ਜਿੱਤੇ ਸਮਾਜਵਾਦੀ ਆਗੂ ਜੋਰਜ ਫਰਨਾਂਡੇਜ਼ 1970 ਵਿੱਚ ਬਿਹਾਰ ਦੀ ਮੁਜ਼ੱਫਰਨਗਰ ਸੀਟ ਦੋਤੇ 3 ਲੱਖ ਵੋਟਾਂ ਦੇ ਫਰਕ ਨਾਲ ਲੋਕ ਸਭਾ ਚੋਂ ਜਿੱਤੇ ਸਨ। ਸੀਏ ਵਿਰੋਧੀ ਕਾਰਕੁਨ ਅਖਿਲ ਗਗੋਈ ਪਹਿਲੇ ਅਸਾਮ ਤੋਂ ਆਗੂ ਹਨ ਜੋ 2021 ਵਿੱਚ ਲੋਕ ਸਭਾ ਚੋਣਾਂ ਆਜ਼ਾਦ ਉਮੀਦਵਾਰ ਵਜੋਂ ਜਿੱਤੇ। ਯੂਪੀ ਤੋਂ ਸਮਾਜਵਾਦੀ ਪਾਰਟੀ ਦੇ ਆਗੂ ਅਜਮ ਖਾਨ, ਨਾਹਿਦ ਹਸਨ ਦੋਵਾਂ ਨੇ 2022 ਦੀਆਂ ਵਿਧਾਨ ਸਭਾ ਚੋਣਾਂ ਜੇਲ੍ਹ ਵਿੱਚੋਂ ਲੜੀਆਂ ਤੇ ਜਿੱਤੀਆਂ। ਜੰਮੂ ਕਸ਼ਮੀਰ ਦੀ ਆਵਾਮੀ ਇਤਿਹਾਦ ਪਾਰਟੀ ਦੀ ਤਰਫੋਂ ਐਨਐਸਏ ਤਹਿਤ جیل ਵਿੱਚ ਬੰਦਾ ਅਬਦੁੱਲ ਰਾਸ਼ਿਦ 12 ਮੁਲਾ ਲੋਕ ਸਭਾ ਸੀਟੋਂ ਉਮੀਦਵਾਰ ਹੋ ਸਕਦੇ ਹਨ